ਸਾਰੇ ਬਰਮਲਾ ਨਿਵਾਸੀਆਂ ਨੂੰ, ਸੈਣੀ ਮਹੱਲਾ, ਜੱਟ ਮਹੱਲਾ ਤੇ ਪ੍ਰਾਇਮਰੀ ਸਕੂਲ ਜਿਹੜਾ ਸਾਡਾ ਵਾਰ- ਵਾਰਡ ਨੰਬਰ ਇੱਕ ਦਾ ਏ, ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਚੀਤਾ ਏ, ਇਹ ਇੱਥੇ ਅ, ਪ੍ਰਾਇਮਰੀ ਸਕੂਲ ਦੀ ਬੈਕ ਸਾਈਡ ਤੇ ਦੇਖਿਆ ਗਿਆ ਘਰ ਦੇ ਵਿੱਚੋਂ। ਰਾਤੀ ਅਸੀਂ ਵੀਡੀਓ ਬਣਾਈ ਹੈ।
ਹਾਏ, ਅੰਦਰ ਤਾਂ ਨਹੀਂ ਆਜੂਗਾ? ਦਰਵਾਜ਼ਾ ਖੋਲੋ।
ਕਿੱਥੇ ਹੋਗਾ? ਸਾਹਮਣੇ ਉਹਦੇ।
ਉਹ ਦੇਖੋ, ਇੱਧਰੋਂ ਇੱਧਰੋਂ ਦੇਖ ਸਾਹਿਲ। ਮੈਂ ਇੱਥੇ ਖੜ ਕੇ ਦੇਖਦੀ ਸੀ ਕੁੱਤੇ ਕਾਹਤੇ ਰੋਇਆ ਕਰਦੇ।
ਉਹਦੇ। ਉਹ ਫੋਨ ਕਰ ਜਲਦੀ ਉਹਨੂੰ, ਫਾਇਰ ਵਾਲਿਆਂ ਨੂੰ ਫੋਨ ਕਰ ਜਲਦੀ। ਫਾਇਰ ਫਾਇਰ ਵਾਲਿਆਂ ਨੂੰ ਫੋਨ ਕਰ, ਪੁਲਿਸ ਵਾਲਿਆਂ ਨੂੰ ਫੋਨ ਕਰ।
ਓ ਮਾਈ ਗੋਡ, ਡਰਦਾ ਵੀ ਨਹੀਂ ਪਿਆ।
ਜ਼ੀਰੋ ਅਠਾਰਾਂ ਇੱਕ ਜ਼ੀਰੋ ਅਠਾਰਾਂ ਸਤਾਸੀ।
ਯਾਰ, ਨਾ ਕਰੋ ਉਹਨੂੰ, ਦੇਖੋ ਅੱਖਾਂ 'ਚ ਨਹੀਂ ਦੇਖੀਦਾ ਉਹਦੀਆਂ 'ਚ।
ਉਹ ਇੱਥੇ ਆਉਣ ਲੱਗਾ ਉਹ।
ਤੁਸੀਂ ਕਹਿ ਤਾਂ ਮੰਮੀ ਹੁਣ ਬਾਹਰ ਨਾ ਨਿਕਲਿਓ। ਖਿੜਕੀ ਵੱਲ ਦੇ ਲਾ ਲਓ।
ਆ ਗਿਆ, ਪੰਜ ਮਿੰਟ ਚ ਆ ਗਿਆ ਬਸ ਯਾਰ।
ਹਾਂਜੀ, ਰਾਤ ਨੂੰ ਉਹ ਤਾਂ ਰਾਤ ਨੂੰ ਕਰਨਾ ਜੀ। ਆ ਸ਼ਾਮ ਨੂੰ ਪੰਜ ਕੁ। ਸਾਰੇ ਬਰਮਲਾ ਨਿਵਾਸੀਆਂ ਨੂੰ, ਸੈਣੀ ਮਹੱਲਾ, ਜੱਟ ਮਹੱਲਾ ਤੇ ਪ੍ਰਾਇਮਰੀ ਸਕੂਲ ਜਿਹੜਾ ਸਾਡਾ ਵਾਰ- ਵਾਰਡ ਨੰਬਰ ਇੱਕ ਦਾ ਏ, ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਚੀਤਾ ਏ, ਇਹ ਇੱਥੇ ਅ, ਪ੍ਰਾਇਮਰੀ ਸਕੂਲ ਦੀ ਬੈਕ ਸਾਈਡ ਤੇ ਦੇਖਿਆ ਗਿਆ ਘਰ ਦੇ ਵਿੱਚੋਂ। ਰਾਤੀ ਅਸੀਂ ਵੀਡੀਓ ਬਣਾਈ ਹੈ। ਮੌਕੇ ਦੇ ਉੱਤੇ ਹੁਣ ਸਾਡੀ ਜਿਹੜੀ ਟੀਮ ਹੈ ਪਹੁੰਚਣ ਵਾਲੀ ਹੈ ਫੋਰੈਸਟ ਡਿਪਾਰਟਮੈਂਟ ਦੀ, ਉਹਨਾਂ ਸਾਰੇ ਅਫਸਰਾਂ ਨਾਲ ਸਾਡੀ ਗੱਲ ਹੋਈ ਤੇ ਸਾਰਿਆਂ ਨੂੰ ਬੇਨਤੀ ਹੈ ਭਾਈ, ਆਪਣੇ ਛੋਟੇ ਬੱਚੇ ਜਿਨ੍ਹਾਂ ਦਾ ਕੋਈ ਮਾਲ ਡੰਗਰ ਇੱਥੇ ਘੁੰਮਦਾ, ਉਹ ਇਸ ਰਸਤੇ ਦੇ ਵਿੱਚ ਨਾ ਆਉਣ, ਕਿਉਂਕਿ ਇਹ ਜਿਹੜਾ ਜਾਨਵਰ ਹੈ ਬੜਾ ਖਤਰਨਾਕ ਹੁੰਦਾ, ਕਿਸੇ ਟਾਈਮ ਵੀ ਕਿਸੇ ਟਾਈਮ ਵੀ ਕਿਸੇ ਦੇ ਉੱਤੇ ਵੀ ਹਮਲਾ ਕਰ ਸਕਦਾ। ਛੋਟੇ ਬੱਚਿਆਂ ਨੂੰ ਖਾਸ ਤੌਰ ਤੇ ਉੱਤੇ ਆਪਣੇ ਧਿਆਨ ਦੇ ਵਿੱਚ ਰੱਖਣ।